ਕਹਿੰਦੇ ਆਜ਼ਾਦੀ ਆ ਜਸ਼ਨ ਮਨਾਉਣੇ ਆ ਕਾਦੀ ਆਜ਼ਾਦੀ ਆ ਭਾਈ ਅਜਾੜਾ ਹੋਇਆ ਸੀ ਦੇਸ਼ ਦਾ ਇੱਕ ਦੇਖ ਦੇ ਦੋ ਟੁਕੜੇ ਹੋਏ ਸੀ ਤੇ ਸਾਡਾ ਪੰਜਾਬ ਵੰਡਿਆ ਗਿਆ ਇੱਕ ਸਾਡਾ ਲਹਿੰਦੇ ਪੰਜਾਬ ਚ ਰਹਿ ਗਿਆ ਤੇ ਇੱਕ ਚੜ੍ਹਦੇ ਚ ਕੋਈ ਆਜ਼ਾਦੀ ਨਹੀਂ ਅਜਾੜੇ ਦਾ ਦਿਨ ਆ ਉਹ ਸਾਡੇ ਲਈ ਜਿਹੜੇ ਉਜੜ ਕੇ ਆਏ ਇੰਨਾ ਕਤਲੋਕਾਤ ਹੋਇਆ ਧੀਆਂ ਭੈਣਾਂ ਦੀਆਂ ਇੱਜ਼ਤਾਂ ਲੁੱਟੀਆਂ ਗਈਆਂ ਸਾਰੇ ਘਰ-ਬਾਰ ਛੱਡ ਕੇ ਆਉਣੇ ਪਏ ਭਰੇ ਭਰਾਏ ਘਰ ਛੱਡ ਕੇ ਆਉਣੇ ਪਏ ਭੈਣਾਂ ਤੋਂ ਭਾਈ ਵਿਛੜ ਗਏ ਪੁੱਤਾਂ ਤੋਂ ਪਿਓ ਵਿਛੜੇ ਤੇ ਲਾਸ਼ਾਂ ਦੇ ਉੱਤੋਂ ਲੰਘ ਕੇ ਮਸਾਂ ਆਪਣੀਆਂ ਜਾਨਾਂ ਬਚਾਈਆਂ ਸਾਡੇ ਲਈ ਕੋਈ ਆਜ਼ਾਦੀ ਦਾ ਦਿਨ ਨਹੀਂ ਉਹਨਾਂ ਨੂੰ ਪੁੱਛ ਕੇ ਵੇਖੋ ਜਿਹੜੇ ਉਜੜ ਕੇ ਆਏ ਸੀ ਉਹਨਾਂ ਨਾਲ ਗੱਲ ਕਰੋ ਜਿਹੜੇ ਉਜੜ ਕੇ ਆਏ ਸੀ ਉਹ ਦੱਸਣਗੇ ਆਜ਼ਾਦੀ ਦਾ ਦਿਨ ਸੀ ਕਿ ਅਜਾੜੇ ਦਾ ਇਹ ਉਜਾੜੇ ਦਾ ਦਿਨ ਆ ਭਾਈ ਉਹਨਾਂ ਲਈ ਜਿਹੜੇ 15 ਅਗਸਤ ਨੂੰ ਉਜੜ ਕੇ ਆਏ ਸੀ ਉਹਨਾਂ ਲਈ ਇਹ ਰੋਣ ਦਾ ਦਿਨ ਆ ਯਾਦ ਕਰਨ ਦਾ ਦਿਨ ਆ ਜਿਹੜੇ ਉਹਨਾਂ ਤੋਂ ਵਿਛੜੇ ਸੀ ਦੋ ਭਾਈ ਆਪਸ ਵਿੱਚ ਵੰਡੇ ਗਏ ਭਾਈ ਭਾਈ ਦੋ ਫਾੜ ਹੋ ਗਏ ਕਹਿੰਦੇ ਆਜ਼ਾਦੀ ਆ ਜਸ਼ਨ ਮਨਾਓ ਕੋਈ ਆਜ਼ਾਦੀ ਨਹੀਂ ਅਜਾੜੇ ਦਾ ਦਿਨ ਸੀ ਜਦੋਂ ਦੋ ਭਰਾ ਵੰਡੇ ਜਾਂਦੇ ਆ ਨਾ ਤੇ ਜਿਹੜੇ ਪਰਿਵਾਰ ਹੁੰਦੇ ਆ ਉਹਨਾਂ ਨੂੰ ਪੁੱਛੋ ਕੀ ਹੁੰਦਾ ਅਜਾੜਾ ਇਹ ਉਹ ਅਜਾੜੇ ਦਾ ਦਿਨ ਸੀ ਭਾਈ ਹੁੰਦੀ ਹੋਊਗੀ ਤੁਹਾਡੇ ਲਈ ਆਜ਼ਾਦੀ ਜਿਹੜੇ ਉਜੜੇ ਨਹੀਂ ਤੁਸੀਂ ਮਨਾਓ ਜਸ਼ਨ ਪਰ ਸਾਡੇ ਭਾਦੀ ਤਾਂ ਉਜਾੜਾ ਸੀ ਤੇ ਰੋਂਦੇ ਸੀ ਤੇ ਭਾਈ ਤੋਂ ਭਾਈ ਵਿਛੜੇ ਤੇ ਮਾਂ ਪਿਓ ਤੋਂ ਧੀਆ ਪੁੱਤ ਵਿਛੜੇ ਲਾਸ਼ਾਂ ਤੇ ਮਰਬਿਆਂ ਵਾਲੇ ਕਿੱਲਿਆਂ ਤੇ ਆ ਗਏ ਕੀ ਮਿਲਿਆ ਉਹ ਜਾੜਾ ਉਹ ਵੀ ਆਪਣੇ ਦੇਖਦਾ ਗੁਰੂ ਧਾਮ ਵਿਛੜੇ ਬਾਬੇ ਨਾਨਕ ਦੀ ਧਰਤੀ ਸਾਡੇ ਤੋਂ ਖੋਲੀ ਉਹ ਖਾਲਸੇ ਦਾ ਰਾਜ ਲਾਹੌਰ ਤੋਂ ਸਾਡਾ ਖੋ ਲਿਆ ਉਹ ਉਧਰ ਰਹਿ ਗਿਆ ਤੇ ਅਸੀਂ ਇਧਰ ਰਹਿ ਗਏ ਛੋਟਾ ਜਿਹਾ ਟੁਕੜਾ ਸਾਨੂੰ ਪੰਜਾਬ ਦਾ ਮਿਲਿਆ ਸਾਡਾ ਲਹਿੰਦਾ ਪੰਜਾਬ ਉਧਰ ਰਹਿ ਗਿਆ ਸਾਡਾ ਭਾਈਚਾਰਕ ਸਾਂਝ ਰਹਿ ਗਈ ਅਸੀਂ ਕਿਸ ਚੀਜ਼ ਦੇ ਜਸ਼ਨ ਮਨਾਉਨੇ ਆ